ਨਵੇਂ ਸਾਲ ਦੇ ਵਿੱਚ ਹਰ ਕੋਈ ਵਿਅਕਤੀ ਆਪਣੇ ਤਰੀਕੇ ਨਾਲ ਨਵੇਂ ਸਾਲ ਨੂੰ ਮਨਾਉਣ ਜਾ ਰਿਹਾ ਹੈਗਾ, ਪਰ ਗੁਰੂ ਹਰਸਹਾਏ ਦੇ ਵਿੱਚ ਜਿਹੜਾ ਮਹਾਯੱਗ ਹੋਣ ਜਾ ਰਿਹਾ ਹੈਗਾ, ਇੱਕ ਸੌ ਅੱਠ ਹਵਨ ਕੁੰਡ ਬਣਾਏ ਗਏ ਹੈਗੇ, ਉਸ ਤੋਂ ਬਾਅਦ ਇੱਕ ਸੌ ਅੱਠ ਯੂਨਿਟ ਖੂਨਦਾਨ ਵੀ ਕੀਤਾ ਜਾਣਾ ਤੇ ਗੁਰੂ ਹਰਸਹਾਏ ਦਾ ਹਰ ਵਿਅਕਤੀ, ਹਰ ਉਹ ਸ਼ਖਸ ਕੁਝ ਨਾ ਕੁਝ ਕਰਨਾ ਚਾਹੁੰਦਾ ਹੈਗਾ ਉਸ ਦਿਨ ਵਿੱਚ, ਕਿਉਂਕਿ ਨਵੇਂ ਸਾਲ ਨੂੰ ਨਵੇਂ ਤਰੀਕੇ ਨਾਲ ਮਨਾਇਆ ਜਾ ਸਕੇ। ਸਮਾਜ ਸੇਵੀ ਆਪਣੇ ਜਿਹੜੇ ਕੰਮ ਪਹਿਲਾਂ ਵੀ ਕਰ ਰਹੇ ਹੈਗੇ ਆ, ਪਰ ਇਸ ਵਾਰ ਕੁਝ ਨਵਾਂ ਕਰਨ ਜਾ ਰਹੇ ਆ। ਮਾਨਸੀ ਅਰੋੜਾ ਹੋਰੀ ਸਾਡੇ ਨਾਲ ਹੈਗੇ ਆ, ਗੁਰੂ ਹਰਸਹਾਏ ਤੋਂ ਸਮਾਜ ਸੇਵੀ ਨੇ, ਗੱਲਬਾਤ ਕਰ ਲੈਣੇ ਹੈਗੇ ਆ। ਮੈਮ, ਕੀ ਕਰਨ ਜਾ ਰਹੇ ਹੈਗੇ ਹੋ ਨਵੇਂ ਸਾਲ ਦੇ ਵਿੱਚ? ਅ, ਆਪਣੇ ਤਰੀਕੇ ਨਾਲ ਹਰੇਕ ਮਨਾਉਣ ਜਾ ਰਿਹਾ, ਪਰ ਗੁਰੂ ਹਰਸਹਾਏ ਵਾਲੇ ਵਿਅਕਤੀ ਵੱਖਰਾ ਕਰ ਰਿਹਾ, ਤੁਸੀਂ ਕੀ ਵੱਖਰਾ ਕਰਨ ਜਾ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਥਿੰਦ ਸਾਹਿਬ, ਤੁਹਾਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ। ਤੁਸੀਂ ਗੁਰੂ ਹਰਸਹਾਏ ਨੂੰ ਆਪਣੀ ਪੱਤਰਕਾਰਿਤਾ ਔਰ ਚੈਨਲ ਦੇ ਜ਼ਰੀਏ ਬਹੁਤ ਉਚਾਈਆਂ ਤੱਕ ਲੈ ਕੇ ਜਾ ਰਹੇ ਹੋ, ਨਵਾਂ-ਨਵਾਂ ਸਭ ਕੁਝ ਲੈ ਕੇ ਆ ਰਹੇ ਹੋ ਔਰ ਇੰਨਾ ਇੰਟਰਸਟ ਬਣ ਚੁੱਕਿਆ ਚੈਨਲ 'ਚ ਕਿ ਸਵੇਰ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਦੇਖੀਦਾ ਹੈ ਕਿ ਅੱਜ ਕੀ ਨਈ ਅਪਡੇਟ ਹੈ। ਜਿੱਦਾਂ ਤੁਹਾਨੂੰ ਪਤਾ ਹੈ ਕਿ ਅ, ਮਹਾਯੱਗ ਹੋਣ ਜਾ ਰਿਹਾ ਨਵੇਂ ਸਾਲ ਦੇ ਉੱਪਰ, ਮੈਂ ਆਪਣੇ ਬ੍ਰਦਰ ਦੇ ਬੱਚੇ ਨੂੰ, ਭਤੀਜੇ ਨੂੰ ਆਪਣੇ ਨੂੰ ਲਾਂਚ ਕਰਨ ਜਾ ਰਹੀ ਹਾਂ ਬਿਊਟੀ ਇੰਡਸਟਰੀ ਦੇ ਵਿੱਚ। ਮੈਂ ਚਾਹੁੰਦੀ ਹਾਂ ਕਿ ਜਿੱਦਾਂ ਆਸ-ਪਾਸ ਮੈਂ ਦੇਖ ਰਹੀ ਹਾਂ, ਅੱਜਕੱਲ੍ਹ ਬਹੁਤ ਸਾਰੇ ਬੱਚਿਆਂ ਦੀ ਡੈਥ ਹੋ ਰਹੀ ਹੈ, ਬॉयਜ਼ ਨਸ਼ਾ ਕਰਕੇ ਜਾ ਰਹੇ ਹੈ, ਕਿ ਉਸ ਚੀਜ਼ ਤੋਂ ਹਟ ਕੇ ਸਾਰੇ ਬੱਚੇ ਬਿਊਟੀ ਇੰਡਸਟਰੀ ਵਾਲੀ ਸਾਈਡ ਤੇ ਆਉਣ, ਆਪਣੇ ਆਪ ਨੂੰ ਗਰੂਮ ਕਰਨ। ਅਸੀਂ ਹਰ ਸਾਲ ਵੈਸੇ ਤਾਂ ਪੰਜ ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਦਿੰਦੇ ਹਾਂ ਜਿਹੜੇ ਵੀ ਲੋੜਵੰਦ ਪਰਿਵਾਰਾਂ ਦੇ ਹੈ, ਲੇਕਿਨ ਦੋ ਹਜ਼ਾਰ ਪੱਚੀ ਦੇ ਵਿੱਚ ਕਹਿੰਦੇ ਆ ਨਾ, ਕੋਈ ਤਨ ਦੀ, ਕੋਈ ਮਨ ਦੀ, ਕੋਈ ਧਨ ਦੀ ਸੇਵਾ, ਅਸੀਂ ਤਨ ਦੀ ਸੇਵਾ ਕਰਨ ਜਾ ਰਹੇ ਹਾਂ। ਪੰਜ ਦੀ ਬਜਾਏ ਇਸ ਵਾਰੀ ਅ, ਸਾਡੀ ਯੂਨੀਸੈਕਸ ਅਕੈਡਮੀ ਹੈ, ਬॉयਜ਼ ਐਂਡ ਗਰਲਸ, ਪੰਜ ਦੀ ਬਜਾਏ ਅਸੀਂ ਗਿਆਰਾਂ ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਦੇਵਾਂਗੇ ਔਰ ਪੰਜ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਜਿਹੜੀਆਂ, ਉਹਨਾਂ ਦਾ ਅੱਗੇ ਆਉਣ ਵਾਲੇ ਜਿੱਦਾਂ ਜਨਵਰੀ, ਫੈਬਰੂਅਰੀ, ਮਾਰਚ ਵਿੱਚ ਉਹਨਾਂ ਦੇ ਬ੍ਰਾਈਡਲ ਮੇਕਅਪਸ ਆ ਰਹੇ ਆ, ਅਸੀਂ ਪੰਜ ਬੱਚਿਆਂ ਦਾ ਮੇਕਅਪ ਔਰ ਪ੍ਰੀ ਬ੍ਰਾਈਡਲ, ਇਹ ਪੰਜ ਚੀਜ਼ਾਂ ਆਪਣੇ ਵੱਲੋਂ ਉਹਨਾਂ ਨੂੰ, ਪਰਿਵਾਰਾਂ ਨੂੰ ਗਿਫਟ ਦੇ ਤੌਰ ਤੇ ਦੇਣਾ ਚਾਹਾਂਗੇ, ਕਿਉਂਕਿ ਸਾਡੇ ਉੱਪਰ ਸ਼ਿਵ ਜੀ ਦੇ ਬਲੇਸਿੰਗਸ, ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦੇ ਉੱਪਰ ਹੀ ਮਿਹਰ ਬਰਸੇ। ਬਹੁਤ ਸਾਰੇ ਪਰਿਵਾਰ ਨੇ ਜਿਹੜੇ ਆਪਣੇ ਵੱਲੋਂ ਇਸ ਚੀਜ਼ ਲਈ ਅੱਗੇ ਨਹੀਂ ਆ ਪਾਉਂਦੇ, ਲੇਕਿਨ ਇੱਛਾਵਾਂ ਤਾਂ ਸਭ ਦੀਆਂ ਨੇ, ਹੈ ਨਾ? ਅਗਰ ਗੁਰੂ ਜੀ ਨੇ ਸਾਨੂੰ ਬਲੈਸ ਕੀਤਾ ਹੈ ਤੇ ਮੈਂ ਚਾਹੁੰਦੀ ਹਾਂ ਕਿ ਅਸੀਂ ਅੱਗੇ ਬੱਚਿਆਂ ਨੂੰ ਵੀ ਇਸ ਆਸ਼ੀਰਵਾਦ ਦੇ ਨਾਲ ਨਵਾਜ਼ੀਏ।
ਅ, ਜਿੱਦਾਂ ਤੁਸੀਂ ਕਹਿ ਦਿੱਤਾ ਹੈਗਾ ਨਸ਼ਿਆਂ ਵੱਲ ਨੌਜਵਾਨ ਜਾ ਰਹੇ ਹੈਗੇ ਆ, ਅੱਜ ਕੱਲ੍ਹ ਤਾਂ ਲੜਕੀਆਂ ਵੀ ਕਹਿੰਦੇ ਚਿੱਟੇ ਦਾ ਸੇਵਨ ਜਿਹੜੇ ਕਰਨ ਲੱਗੇ, ਜੇਕਰ ਸਕੂਲਾਂ ਕਾਲਜਾਂ ਦੇ ਆਪਾਂ ਦੇਖਦੇ ਕਾਫੀ ਕੇਸ ਜਿਹੜੇ ਆਉਂਦੇ, ਸਾਡੀ ਨੌਲੇਜ 'ਚ ਵੀ ਰਹਿੰਦੇ ਹੈਗੇ ਆ।
ਹਾਂਜੀ। ਜੀ ਜੀ ਬਿਲਕੁਲ ਬਿਲਕੁਲ। ਜੀ ਜੀ।
ਅ, ਜਿੱਦਾਂ ਤੁਸੀਂ ਇਹ ਦਸ ਜਾਂ ਗਿਆਰਾਂ ਬੱਚੇ ਜਿਹੜੇ ਸਿੱਖ ਕੇ ਜਾਣ ਹੈਗੇ, ਆਤਮ ਨਿਰਭਰ ਮੈਂ ਬੋਲਦਾ ਸ਼ਬਦ, ਆਪਣੇ ਪੈਰਾਂ ਤੇ ਖੜੇ ਹੋਣਗੇ, ਅ, ਰੋਟੀ ਦੇ ਯੋਗ ਬਣਾ ਦਿਓਗੇ, ਇਸ ਤੋਂ ਵੱਡੀ ਸੇਵਾ ਨਹੀਂ ਹੋ ਸਕਦੀ।
ਜੀ, ਬਿਲਕੁਲ ਬਿਲਕੁਲ। ਖੜੇ ਹੋਣਗੇ, ਯੋਗ ਬਣਨਗੇ। ਦੇਖੋ ਥਿੰਦ ਸਾਹਿਬ, ਅ, ਸਭ ਤੋਂ ਵੱਡਾ ਨਸ਼ੇ ਵੱਲ ਜਾਣ ਦਾ ਰੀਜ਼ਨ ਹੀ ਕੀ ਹੈ ਕਿ ਪਰਿਵਾਰਾਂ ਦੇ ਵਿੱਚ ਅੱਜ ਖਾਣ ਨੂੰ ਰੋਟੀ ਨਹੀਂ। ਕੋਰੋਨਾ ਤੋਂ ਬਾਅਦ ਇੰਨਾ ਕੁ ਮਾਰਕੀਟ ਦੇ ਵਿੱਚ ਤੁਸੀਂ ਦੇਖੋ, ਅ, ਹਰ ਕੰਮ ਦੇ ਵਿੱਚ ਨੀਵਾਂਪਨ ਆਇਆ ਹੈ ਨਾ, ਤੇ ਜੇ ਬੱਚਿਆਂ ਨੂੰ ਐਜੂਕੇਸ਼ਨ ਮਿਲਦੀ ਹੈ, ਹੈ ਨਾ, ਉਹਦੇ ਨਾਲ ਉਹ ਕਿੰਨਾ ਆਪਣੇ ਆਪ ਨੂੰ ਅੰਦਰੋਂ ਖੁਸ਼ ਮਹਿਸੂਸ ਕਰਨਗੇ, ਉਹਨਾਂ ਦੇ ਅੰਦਰ ਕੌਨਫੀਡੈਂਸ ਲੈਵਲ ਆਏਗਾ। ਅਗਰ ਪੜ੍ਹਾਈ ਬੱਚੇ ਦੇ ਅੰਦਰ ਨਹੀਂ ਵੀ ਹੈ, ਤਦ ਵੀ ਇਸ ਟ੍ਰੇਨਿੰਗ ਦੇ ਨਾਲ ਡਿਗਰੀ ਲੈ ਕੇ ਜਾਏਗਾ। ਔਰ ਇੱਕ ਚੀਜ਼ ਮੈਂ ਹੋਰ ਮੈਂਸ਼ਨ ਕਰਨਾ ਚਾਹਾਂਗੀ, ਅਸੀਂ ਸਰਟੀਫਾਈਡ ਕੋਰਸ ਕਰਵਾਵਾਂਗੇ ਜਿਹੜੇ ਗਿਆਰਾਂ ਬੱਚਿਆਂ ਨੂੰ ਅਸੀਂ ਟ੍ਰੇਨਿੰਗ ਦੇਵਾਂਗੇ, ਗਿਆਰਾਂ ਦੇ ਗਿਆਰਾਂ ਬੱਚਿਆਂ ਨੂੰ ਸਰਟੀਫਿਕੇਸ਼ਨ ਨਾਲ ਦਿੱਤਾ ਜਾਏਗਾ, ਤਾਂ ਕਿ ਇੱਥੋਂ ਜਾ ਕੇ ਅਗਰ ਉਹ ਆਪਣਾ ਨਹੀਂ ਵੀ ਕਰ ਪਾ ਰਹੇ ਤਾਂ ਮਿਨੀਮਮ ਜਿਹੜੀ ਸੈਲਰੀ ਹੈ ਥਿੰਦ ਸਾਹਿਬ, ਉਹ ਮੇਰੇ ਸਰਟੀਫਿਕੇਟ ਨੂੰ ਅਗਰ ਲੈ ਕੇ ਜਾਂਦੇ ਆ ਤਾਂ ਪੰਦਰਾਂ ਹਜ਼ਾਰ ਤੋਂ ਸਟਾਰਟ ਹੁੰਦੀ ਹੈ, ਔਰ ਅਗਰ ਉਹਨਾਂ ਨੇ ਲੋਨ ਕਰਵਾਉਣਾ ਹੈ ਤੇ ਤੀਹ ਹਜ਼ਾਰ ਤੋਂ ਲੋਨ ਉਹਨਾਂ ਦਾ ਸਟਾਰਟ ਹੁੰਦਾ।
ਹੂੰ
ਸੋ ਬੱਚੇ ਆਪਣਾ ਜਿਹੜਾ ਕਾਰੋਬਾਰ ਵੀ ਹੈ ਸਟਾਰਟ ਕਰ ਸਕਦੇ ਆ।
ਬਿਲਕੁਲ, ਲੋਨ ਲੈ ਕੇ ਆਪਣਾ ਸਲੂਨ ਕਰ ਸਕਦੇ ਹੈਗੇ ਆ, ਆਪਣਾ ਕਾਰੋਬਾਰ ਕਰ ਸਕਦੇ।
ਜੀ ਜੀ ਬਿਲਕੁਲ ਬਿਲਕੁਲ। ਜੀ ਜੀ ਆਪਣੇ ਪਰਿਵਾਰ ਨੂੰ ਪਾਲਣ ਦਾ ਜ਼ਰੀਆ ਮਿਲੇਗਾ।
ਹੂੰ
ਔਰ ਮੈਂ ਚਾਹੁੰਦੀ ਹਾਂ ਕਿ ਜਿੰਨੇ ਵੀ ਬੱਚੇ ਹੈ, ਹੈ ਨਾ, ਚਾਹੇ ਉਹ ਆਪਣਾ ਟਾਈਮ ਕੱਢ ਕੇ ਦੋ ਘੰਟੇ ਦੀ ਕਲਾਸ ਲਈ ਆਉਣ ਔਰ ਆਪਣੇ ਪਰਿਵਾਰਾਂ ਲਈ ਕੁਝ ਕਰ ਗੁਜ਼ਾਰਨ। ਦੇਖੋ, ਮੈਂ ਚਾਹੁੰਦੀ ਹਾਂ ਕਿ ਜਿਹੜਾ ਸਾਡਾ ਏਰੀਆ ਹੈ, ਦੇਖੋ ਤੁਸੀਂ ਆਪਣਾ ਇੱਕ ਐਫਰਟ ਲਾ ਰਹੇ ਹੋ ਇਸ ਏਰੀਆ ਨੂੰ ਉੱਚਾ ਲੈ ਜਾਣ ਵਿੱਚ, ਅਸੀਂ ਤੁਹਾਡੇ ਪਿੱਛੇ ਪਿੱਛੇ ਛੋਟੇ ਜਿਹੇ ਸੇਵਾਦਾਰ ਹਾਂ।
ਹੂੰ
ਅਸੀਂ ਵੀ ਆਪਣੇ ਵੱਲੋਂ ਛੋਟਾ ਜਿਹਾ ਐਫਰਟ ਕਰਨਾ ਚਾਹੁੰਦੇ ਹਾਂ ਕਿ ਬੱਚੇ ਸਾਡੇ ਏਰੀਆ ਦੇ ਸ਼ਾਈਨਿੰਗ ਬਣਨ ਔਰ ਗੁਰੂ ਹਰਸਹਾਏ ਦਾ ਨਾਮ ਹੋਰ ਉੱਚਾ ਹੋਏ। ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹੀ ਕਹਿਣਾ ਚਾਹੂੰਗੀ ਕਿ ਕੋਈ ਵੀ ਬੱਚਾ ਇਹ ਨਾ ਸੋਚੇ ਕਿ ਮੈਂ ਪੜ੍ਹਿਆ ਲਿਖਿਆ ਨਹੀਂ ਹੈ, ਮੇਰੇ ਕੋਲ ਟੈਂਥ ਦੀ ਡਿਗਰੀ ਨਹੀਂ ਹੈ, ਮੇਰੇ ਕੋਲ ਪਲੱਸ ਟੂ ਦੀ ਡਿਗਰੀ ਨਹੀਂ ਹੈ। ਅਸੀਂ ਸਾਰੇ ਬੱਚਿਆਂ ਨੂੰ ਆਪਣੇ ਵੱਲੋਂ ਗ੍ਰੈਜੂਏਸ਼ਨ ਦਾ ਸਰਟੀਫਿਕੇਟ ਦੇਵਾਂਗੇ ਔਰ ਇਹ ਸਾਡਾ ਵੈਲਿਡ ਹੈ ਗੌਰਮੈਂਟ ਵੱਲੋਂ।
ਨੌਜਵਾਨ, ਇਹਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਮੈਂ ਹੁਣ ਤਾਂ ਦੱਸ ਦਿੱਤਾ ਵੀ ਇੱਕ ਤੁਹਾਨੂੰ ਅੱਗੇ ਲਿਆ ਕੇ ਇੱਕ ਲੋਕਾਂ ਲਈ ਮਿਸਾਲ ਪੈਦਾ ਕਰਨੀ ਹੈਗੀ ਆ। ਤੁਸੀਂ ਕੀ ਸੋਚਦੇ ਹੋ, ਨੌਜਵਾਨ ਜਿਹੜੇ ਨਸ਼ਿਆਂ ਵੱਲ ਜਾ ਰਹੇ ਹੈਗੇ ਆ, ਨਸ਼ੇ ਛੱਡ ਕੇ ਆਤਮ ਨਿਰਭਰ ਹੋ ਜਾਣਾ, ਆਪਣਾ ਕਾਰੋਬਾਰ ਸਿੱਖ ਕੇ, ਜਿੱਦਾਂ ਸਰਟੀਫਿਕੇਟ ਦੀ ਗੱਲ ਕੀਤੀ ਗਈ, ਤੁਸੀਂ ਕੀ ਕਰਨਾ ਚਾਹੁੰਦੇ ਹੋ?
ਹਾਂਜੀ।
ਉਹਨਾਂ ਨੇ ਤਾਂ ਤੁਹਾਡਾ ਦੱਸਤਾ ਵੀ ਤੁਹਾਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ।
ਓਕੇ, ਸੋ ਬੇਸਿਕਲੀ ਅਸੀਂ ਇਹੀ ਚਾਹੁੰਦੇ ਹਾਂ ਕਿ ਜੋ ਅਸੀਂ ਗਿਆਰਾਂ ਜਵਾਕਾਂ ਨੂੰ ਲੈ ਕੇ ਆਵਾਂਗੇ ਅਤੇ ਉਹਨਾਂ ਉਹ ਆਪਦੇ ਆਪ ਆਤਮ ਨਿਰਭਰ ਬਣ ਸਕਣ ਅਤੇ ਆਪਦੇ ਜਿਹੜੇ ਅੱਜ ਕੱਲ੍ਹ ਜਿਹੜਾ ਗਲਤ ਕੰਮ ਹੋ ਰਹੇ ਆ ਅਤੇ ਗਲਤ ਗੱਲਾਂ 'ਚ ਲੋਕ ਜਾ ਰਹੇ ਆ, ਗਲਤ ਕੰਮ ਕਰ ਰਹੇ ਆ, ਉਹਨਾਂ ਵੱਲੋਂ ਹਟ ਕੇ ਅਤੇ ਆਪਦੇ ਰੁਜ਼ਗਾਰ ਵੱਲ ਜਾ ਸਕਣ, ਰੋਜ਼ਗਾਰ ਆਪਦਾ ਆਤਮ ਨਿਰਭਰ ਬਣ ਸਕਣ।
ਹੂੰ ਹੂੰ ਬਿਲਕੁਲ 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 ਜੀ, ਨੌਜਵਾਨ ਆਤਮ ਨਿਰਭਰ ਬਣ ਸਕਣ। ਗਿਆਰਾਂ ਬੱਚਿਆਂ ਨੂੰ ਜਿਹੜੀ ਆ ਫ੍ਰੀ ਸਿੱਖਿਆ, ਬਿਊਟੀ, ਸੁੰਦਰ ਕਿਵੇਂ ਰਹਿਣਾ ਹੈਗਾ, ਮੈਂ ਕਹਿੰਦਾ ਸਲੂਨ ਦੀ ਸਿੱਖਿਆ ਹੈਗੀ ਆ, ਸਰਟੀਫਿਕੇਟ ਵੀ ਵਿਦ ਮਿਲਣਾ ਹੈਗਾ ਫ੍ਰੀ ਦੇ ਵਿੱਚ, ਕਿਉਂਕਿ ਨਵਾਂ ਸਾਲ ਸ਼ਿਵ ਦੇ ਨਾਲ ਦੀ ਗੱਲ ਹੋਈ ਹੈ, ਸ਼ਿਵ ਦੇ ਨਾਮ ਦੀ ਗੱਲ ਹੋਈ ਹੈ। ਹਰੇਕ ਬੰਦਾ ਇਸ ਮਹਾਂਯੱਗ ਦੇ ਵਿੱਚ ਆਪਣਾ ਜਿਹੜਾ ਹੈ ਯੋਗਦਾਨ ਪਾਉਣਾ ਚਾਹੁੰਦਾ ਹੈਗਾ। ਮਾਨਸੀ ਉਹਨਾਂ ਨਾਲ ਦੁਬਾਰਾ ਗੱਲ ਕਰ ਲੈਂਦੇ ਹੈਗੇ।
ਜੀ
ਇਹਨਾਂ ਨੇ ਦੱਸਤਾ ਵੀ ਗਿਆਰਾਂ ਬੱਚੇ ਆਉਣ, ਨਸ਼ਿਆਂ ਵੱਲ ਨਾ ਜਾਣ।
ਜੀ
ਕਿੱਦਾਂ ਇਹ ਮਨ ਦੇ ਵਿੱਚ ਆਇਆ, ਕਿੱਦਾਂ ਇਹ ਸਾਰੇ ਵਿਚਾਰ ਆਏ ਵੀ ਸਾਨੂੰ ਵੀ ਕੁਝ ਕਰਨਾ ਚਾਹੀਦਾ?
ਥਿੰਦ ਸਾਹਿਬ, ਪਿਛਲੇ ਡੇਢ ਦੋ ਮਹੀਨੇ ਤੋਂ ਦੇਖ ਰਹੇ ਹਾਂ ਬਹੁਤ ਸਾਰੇ ਤੁਹਾਡਾ ਪੋਡਕਾਸਟ, ਤੁਹਾਡਾ ਚੈਨਲ ਵੀ ਦੇਖੀਦਾ, ਕਾਫੀ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੇ ਬੱਚੇ ਆ ਜਿਹੜੇ ਉਹਨਾਂ ਦੀਆਂ ਦੇਖ ਰਹੇ ਹਾਂ, ਮਤਲਬ ਨਸ਼ਾ ਕਰਕੇ ਡੈਥ ਹੋ ਰਹੀ ਹੈ।
ਹੂੰ
ਮੇਰੇ ਵੀ ਭਤੀਜੇ ਹੈ, ਤਿੰਨੋਂ ਬ੍ਰਦਰ ਦੇ ਬੇਟੇ ਹੈ। ਇਹ ਉੱਨੀ ਸਾਲ ਦਾ ਹੈ, ਦੂਸਰਾ ਸਤਾਰਾਂ ਸਾਲ ਦਾ, ਇੱਕ ਸੋਲਾਂ ਸਾਲ ਦਾ ਹੈ। ਦੇਖੋ, ਹਰ ਬੰਦਾ ਡਰਦਾ ਹੈ, ਹੈ ਨਾ, ਕਿ ਸਾਡਾ ਬੱਚਾ ਵੀ ਕਿਤੇ ਉਸ ਚੀਜ਼ ਵੱਲ ਨਾ ਚਲਾ ਜਾਏ, ਔਰ ਅਸੀਂ ਇਹ ਦੇਖਦੇ ਹਾਂ ਕਿ ਇਹ ਕਹਾਣੀ ਜਿਹੜੀ ਉਹਨਾਂ ਦੇ ਘਰ ਦੀ ਹੈ, ਸਾਡੇ ਘਰ ਦੀ ਵੀ ਬਣ ਸਕਦੀ ਹੈ।
ਹੂੰ
ਸੋ ਅਸੀਂ ਇਸ ਚੀਜ਼ ਨੂੰ ਸਮਝਦੇ ਹੋਏ ਇਸ ਬੱਚੇ ਨੂੰ ਰੋਲ ਮਾਡਲ ਬਣਾ ਕੇ ਖੜ੍ਹਾ ਕਰਨਾ ਚਾਹੁੰਦੇ ਹਾਂ ਕਿ ਕੋਈ ਵੀ ਬੱਚਾ ਬਜਾਏ ਨਸ਼ੇ ਵੱਲ ਜਾਣ ਦੇ ਆਪਣੀ ਬਾਡੀ ਨੂੰ ਗਰੂਮ ਕਰੇ, ਹੈ ਨਾ, ਆਪਣੀ ਹੈਲਥ ਬਿਲਡਿੰਗ ਕਰੇ, ਆਪਣੀ ਮਾਈਂਡ ਬਿਲਡਿੰਗ ਕਰੇ ਔਰ ਆਪਣੇ ਕਰੀਅਰ ਦੀ ਬਿਲਡਿੰਗ ਕਰੇ। ਬਜਾਏ ਨਸ਼ਿਆਂ ਤੋਂ ਉਹ ਆਪਣੇ ਆਪ ਨੂੰ ਕਾਰੋਬਾਰ ਵਾਲੀ ਸਾਈਡ 'ਤੇ ਲੈ ਕੇ ਆਏ ਔਰ ਆਪਣੇ ਪਰਿਵਾਰ ਨੂੰ ਪਾਲੇ। ਦੇਖੋ, ਜਦੋਂ ਬੱਚਾ ਮਰਦਾ ਉਦੋਂ ਬੱਚਾ ਨਹੀਂ ਮਰਦਾ, ਉਹਦੇ ਨਾਲ ਪੂਰਾ ਪਰਿਵਾਰ ਮਰਦਾ।
ਹੂੰ
ਔਰ ਹਾਂਜੀ।
ਹਾਂ, ਜਿੱਦਾਂ ਹੁਣ ਤੁਸੀਂ ਕਹਿ ਦਿੱਤਾ ਹੈਗਾ ਵੀ ਅਸੀਂ ਗਿਆਰਾਂ ਨੂੰ ਸਿਖਾਵਾਂਗੇ, ਤੁਹਾਡੇ ਨਾਲ ਸੰਪਰਕ ਕਿੱਥੇ ਕਰ ਸਕਦੇ ਹੈਗੇ ਆ, ਕੀ ਐਡਰੈਸ?
ਮੇਰਾ ਸਰ ਗੁਰੂ ਜੀ ਨਿਵਾਸ, back side H K L hospital, Adarsh Nagar ਦੇ ਵਿੱਚ, ਮੌਂਟੂਵੋਰਾ ਜੀ ਦੀ ਕੋਠੀ ਦੇ ਸਾਹਮਣੇ ਮੇਰੀ ਕੋਠੀ ਹੈ ਜੀ। ਔਰ ਅਗਰ ਮੈਨੂੰ ਕੋਈ ਕੰਟੈਕਟ ਕਰਕੇ ਆਉਣਾ ਚਾਹਣ, nine eight double five seven triple zero seven five ਮੇਰਾ ਨੰਬਰ ਹੈ। ਔਰ ਇਹ ਸਾਰੇ ਪਰਿਵਾਰਾਂ ਲਈ ਖੁੱਲ੍ਹਿਆ ਹੈ ਜਿਹੜੇ ਲੋੜਵੰਦ ਪਰਿਵਾਰ ਹੈ। ਦੇਖੋ, ਸੰਪੰਨ ਪਰਿਵਾਰ ਤਾਂ ਖਰਚਾ ਵੀ ਕਰ ਲੈਣਗੇ, ਸਭ ਕੁਝ ਕਰ ਲੈਣਗੇ। ਅਸੀਂ ਜਿੱਦਾਂ ਹਰ ਸਾਲ ਤੀਹ ਸਾਲ ਤੋਂ ਕਰਦੇ ਆ ਰਹੇ ਹਾਂ ਔਰ ਪੰਜ ਬੱਚਿਆਂ ਨੂੰ ਸਿਖਾਉਂਦੇ ਆ ਰਹੇ ਹਾਂ, ਲੇਕਿਨ ਇਸ ਵਾਰੀ ਅਸੀਂ ਕੁਝ ਥੋੜ੍ਹਾ ਜਿਹਾ ਅਲੱਗ ਕਰਨ ਜਾ ਰਹੇ ਹਾਂ। ਅੱਗੇ ਗੁਰੂ ਜੀ ਦੀ ਕਿਰਪਾ, ਆਉਣ ਵਾਲੇ ਸਾਲਾਂ ਦੇ ਵਿੱਚ ਸ਼ਾਇਦ ਗੁਰੂ ਜੀ ਸਾਡੇ ਕੋਲ ਹੋਰ ਕੁਝ ਜ਼ਿਆਦਾ ਅੱਛਾ ਕਰਵਾਉਣ। ਔਰ ਸਾਡੇ ਵੱਲੋਂ ਮੁੰਡਿਆਂ ਔਰ ਕੁੜੀਆਂ ਦੋਨਾਂ ਨੂੰ ਖੁੱਲ੍ਹਾ ਸੱਦਾ ਹੈ। ਜਿੱਦਾਂ ਮੈਂ ਤੁਹਾਨੂੰ ਕਿਹਾ, ਸਾਡੀ ਯੂਨੀਸੈਕਸ ਅਕੈਡਮੀ ਹੈ, ਮੁੰਡੇ ਕੁੜੀਆਂ ਦੋਨੋਂ ਆ ਸਕਦੇ ਹੈ। ਉਹਨਾਂ ਦੇ ਪੇਰੈਂਟਸ ਸਾਡੇ ਨਾਲ ਆ ਕੇ ਡਿਸਕਸ ਕਰਨਾ ਚਾਹਣ, ਕੁਛ ਵੀ ਉਹ ਪੁੱਛਣਾ ਚਾਹਣ, ਘਰ ਵਰਗਾ ਮਾਹੌਲ ਹੈ, ਕਿਸੇ ਕਿਸਮ ਦੀ ਇੱਥੇ ਬੱਚੇ ਨੂੰ ਕੋਈ ਸ਼ਿਕਾਇਤ ਨਹੀਂ ਹੋਏਗੀ ਜੀ।
ਬਿਲਕੁਲ ਜੀ, ਘਰ ਵਰਗਾ ਮਾਹੌਲ ਹੈ ਤੇ ਮਾਹੌਲ ਦੇ ਵਿੱਚ ਤੁਸੀਂ ਆਪਣੇ ਬੱਚੇ, ਚਾਹੇ ਲੜਕੀਆਂ ਚਾਹੇ ਲੜਕੇ, ਗਿਆਰਾਂ ਬੱਚੇ ਜਿਹੜੇ ਹੈਗੇ ਆ ਫ੍ਰੀ ਦੇ ਵਿੱਚ ਸਲੂਨ ਦੀ ਜਿਹੜੀ ਸਿਖਲਾਈ ਉਹ ਲੈ ਸਕਦੇ ਹੈਗੇ ਆ। ਸਰਟੀਫਿਕੇਟ ਜਿਹੜਾ ਆ ਉਹ ਮਿਲਣੇ ਆ, ਕੱਲ੍ਹ ਨੂੰ ਕਿਤੇ ਹੋਰ ਜਾ ਕੇ ਜੋਬ ਵੀ ਕਰ ਸਕਦੇ, ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਜੋਬ ਲੱਗ ਸਕਦੀ ਹੈ। ਨਹੀਂ ਆਪਣਾ ਕਾਰੋਬਾਰ ਕਰਨਾ ਚਾਹੁੰਦੇ ਆ ਤੇ ਉਹਦੇ ਤੇ ਸਰਟੀਫਿਕੇਟ ਤੇ ਲੋਨ ਵੀ ਜਿਹੜਾ ਉਹਦੀ ਫੈਸਿਲਿਟੀ ਵੀ ਹੈਗੀ ਹੈ।
ਤੀਹ ਹਜ਼ਾਰ ਲੋਨ ਦੀ ਫੈਸਿਲਿਟੀ ਹੈ ਜੀ।
ਤੀਹ ਹਜ਼ਾਰ ਰੁਪਏ।
ਜੀ ਜੀ ਮੇਰੇ ਕੋਲ ਬੱਚੇ ਲੈ ਕੇ ਜਾਂਦੇ ਆ ਸਰਟੀਫਿਕੇਟ ਔਰ ਉਹਨਾਂ ਨੇ ਲੋਨ ਕਰਵਾਇਆ ਤੇ ਤੀਹ ਹਜ਼ਾਰ ਲੋਨ ਉਹਨਾਂ ਦਾ ਹੁੰਦਾ, ਜਿਹਦੇ ਨਾਲ ਬਹੁਤ ਅੱਛੀ ਸਟਾਰਟਿੰਗ ਹੋ ਜਾਂਦੀ ਹੈ।
ਬਿਲਕੁਲ ਜੀ, ਤੀਹ ਹਜ਼ਾਰ ਰੁਪਏ ਨਾਲ ਉਹ ਆਪਦੀ ਸ਼ੌਪ ਕਰ ਸਕਦਾ ਹੈਗਾ, ਆਪਣਾ ਸਲੂਨ ਚਲਾ ਸਕਦਾ ਹੈਗਾ। ਤੇ ਨਵਾਂ ਸਾਲ ਸ਼ਿਵ ਦੇ ਨਾਲ ਮੈਂ ਹਰ ਹਰ ਵਾਰ ਇਹ ਗੱਲ ਕਿਉਂ ਕਹਿ ਰਿਹਾ ਹੈਗਾ, ਕਿਉਂਕਿ ਗੁਰੂ ਹਰਸਹਾਏ ਦੇ ਵਿੱਚ ਮਾਹੌਲ ਹੀ ਸ਼ਿਵ ਦਾ ਬਣ ਚੁੱਕਿਆ ਹੈਗਾ। ਇੱਕ ਜਨਵਰੀ ਦਾ ਜਿਹੜਾ ਦਿਨ ਹੈਗਾ, ਉਸ ਦਿਨ ਦੇ ਲਈ ਲੋਕਾਂ ਦੇ ਪਿਆਰ, ਮੁਹੱਬਤ, ਇਜ਼ਹਾਰ ਜਿਹੜਾ ਲੋਕ ਕਰ ਰਹੇ ਹੈਗੇ ਆ, ਆਪਣੇ ਆਪਣੇ ਤਰੀਕੇ ਨਾਲ ਲੋਕਾਂ ਨੂੰ, ਜਿਹੜੇ ਲੋੜਵੰਦ ਪਰਿਵਾਰ ਹੈਗੇ ਆ, ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਹੈਗੇ ਆ। ਸਾਡੀ ਕੋਸ਼ਿਸ਼ ਵੀ ਇਹ ਰਹਿੰਦੀ ਹੈਗੀ ਆ ਲੋਕਾਂ ਲਈ ਕੁਝ ਕੀਤਾ ਜਾਵੇ, ਤਾਂ ਹੀ ਅਸੀਂ ਕਹਿੰਦੇ ਹੈਗੇ ਆ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਗੁਰੂ ਜੀ ਨਿਵਾਸ, ਗੁਰੂ ਹਰਸਹਾਏ।